ਹੈਲੋ, ਮੇਰਾ ਨਾਮ ਵਿਨੀ ਮੈਨਕੂਸੋ ਹੈ। ਮੈਂ ਸਨੀ ਟਾਊਨ ਰੀਜਨਲ ਸੈਂਟਰ ਵਿਖੇ ਸੇਵਾ ਕੋਆਰਡੀਨੇਟਰ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਂ ਸੋਫੀਆ ਅਤੇ ਉਸ ਦੇ ਪਰਿਵਾਰ ਨਾਲ ਉਸ ਦੀ IPP ਮੀਟਿੰਗ ਲਈ ਮੁਲਾਕਾਤ ਕੀਤੀ ਸੀ। ਮੈਂ ਸਵਾਲ ਪੁੱਛੇ, ਨੋਟਸ ਲਏ ਅਤੇ ਇਕੱਠੇ ਅਸੀਂ ਇੱਕ ਯੋਜਨਾ ਬਣਾਈ। ਇੱਥੇ ਦੇਖੋ ਇਹ ਕਿਵੇਂ ਕੀਤਾ ਜਾਂਦਾ ਹੈ। IPP ਇੱਕ ਦਸਤਾਵੇਜ਼ ਤੋਂ ਵੱਧ ਹੈ। ਇਹ ਉਹਨਾਂ ਲੋਕਾਂ ਨਾਲ ਸਾਡੀ ਸੋਚ ਸਮਝ ਕੇ ਅਤੇ ਡੂੰਘਾਈ ਨਾਲ ਕੀਤੀ ਗਈ ਚਰਚਾ ਹੈ ਜਿਨ੍ਹਾਂ ਦਾ ਅਸੀਂ ਸਮਰਥਨ ਕਰਦੇ ਹਾਂ। ਇਹ ਉਹਨਾਂ ਦੀ ਲੋੜ ਦੀ ਜ਼ਰੂਰੀ ਸੇਵਾਵਾਂ ਨੂੰ ਕਵਰ ਕਰਦਾ ਹੈ, ਉਹਨਾਂ ਸੇਵਾਵਾਂ ਨੂੰ ਕਿਵੇਂ ਪ੍ਰਦਾਨ ਕੀਤਾ ਜਾਵੇਗਾ ਤੇ ਫੰਡ ਦੇਣ ਲਈ ਕੌਣ ਜ਼ਿੰਮੇਵਾਰ ਹੈ। ਅਗਰੀਮੈਂਟ ਦੇ ਅੰਤ ਵਿੱਚ ਇੱਕ ਦਸਤਖਤ ਪੰਨਾ ਹੈ, ਪਰ ਉਸ ਬਾਰੇ ਬਾਅਦ 'ਚ ਗੱਲ ਕਰਾਂਗੇ। ਆਓ ਮੇਰੇ ਨਾਲ। IPP guide ਨੂੰ IDD ਅਤੇ ਉਹਨਾਂ ਦੇ ਸਹਾਇਤਾ ਸਰਕਲ ਵਾਲੇ ਲੱਖਾਂ ਲੋਕਾਂ ਦੀ ਮਦਦ ਕਰਨ ਲਈ ਤਿਆਰ ਕੀਤਾ ਗਿਆ ਸੀ। ਜਾਂਚ ਕਰੋ ਅਤੇ ਕਲਪਨਾ ਕਰੋ ਕਿ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਚਾਹੁੰਦੇ ਹਨ ਤੇ ਅਸੀਂ ਕਿਹੜੀਆਂ ਸਰਵਿਸਿਜ਼ ਦੇ ਸਕਦੇ ਹਾਂ। ਕੁਝ ਲੋਕ ਪਹਿਲਾਂ ਹੀ ਆਪਣੇ ਟੀਚਿਆਂ ਨੂੰ ਸਾਫ਼ ਜਾਣਦੇ ਨੇ, ਦੂਜਿਆਂ ਨੂੰ ਵਾਧੂ ਸਮਾਂ ਅਤੇ ਮਾਰਗਦਰਸ਼ਨ ਦੀ ਲੋੜ ਹੋ ਸਕਦੀ ਹੈ, ਜਿਸ ਲਈ ਅਸੀਂ ਹਾਂ। ਸਰਵਿਸ ਕੋਆਰਡੀਨੇਟਰ ਦੇ ਤੌਰ ਤੇ ਸਾਨੂੰ ਯੋਜਨਾਬੰਦੀ ਪ੍ਰਕਿਰਿਆ ਲਈ ਵਿਅਕਤੀ ਕੇਂਦਰਿਤ ਸੋਚ ਨੂੰ ਲਾਗੂ ਕਰਨ, ਧਿਆਨ ਨਾਲ ਸੁਣਨ ਤੇ ਡੂੰਘਾਈ ਨਾਲ ਸਵਾਲ ਪੁੱਛਣ ਦੀ ਲੋੜ ਹੁੰਦੀ ਹੈ, ਕਿਉਂਕਿ ਹਰੇਕ ਵਿਅਕਤੀ ਦੀ ਯੋਜਨਾ ਉਹਨਾਂ ਦੀਆਂ ਅਸਲ ਇੱਛਾਵਾਂ ਨੂੰ ਦਰਸਾਉਂਦੀ ਹੈ। ਅਤੇ ਕਿਉਂਕਿ ਟੀਚਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੈ, ਉਹ 12 ਜ਼ਰੂਰੀ ਜੀਵਨ ਖੇਤਰਾਂ ਵਿੱਚ ਸੰਗਠਿਤ ਹਨ। ਇਹ ਯਕੀਨੀ ਬਣਾਉਂਦਾ ਹੈ ਕਿ ਉਹਨਾਂ ਦੇ ਜੀਵਨ ਦਾ ਹਰ ਪਹਿਲੂ ਉਹਨਾਂ ਦੇ IPP ਵਿੱਚ ਸੋਚ ਸਮਝ ਕੇ ਸੰਬੋਧਿਤ ਕੀਤਾ ਜਾਵੇ। ਸੋਫੀਆ ਦੇ ਮਾਮਲੇ ਵਿੱਚ, ਉਹ ਬਾਜਮੈਨ ਦੇ ਬੁੱਕ ਸਟੋਰ ਵਿੱਚ ਇੱਕ ਬੁੱਕ ਕਲੱਬ ਵਿੱਚ ਸ਼ਾਮਿਲ ਹੋਣਾ ਚਾਹੁੰਦੀ ਸੀ, ਪਰ ਅਜਿਹਾ ਕਰਨ ਲਈ ਸਾਨੂੰ ਦੋ ਵੱਖ-ਵੱਖ ਸੇਵਾਵਾਂ ਪ੍ਰਦਾਨ ਕਰਨੀਆਂ ਪਈਆਂ। ਪਹਿਲੀ ਸਹਾਇਤਾ ਦਿੱਤੀ ਜਿਸ ਦੀ ਉਸ ਨੂੰ ਆਪਣੇ ਭਾਈਚਾਰੇ ਵਿੱਚ ਉਤਸ਼ਾਹ ਨਾਲ ਹਿੱਸਾ ਲੈਣ ਲਈ ਲੋੜ ਹੈ। ਦੂਜਾ ਕਲੱਬ ਲਈ ਉਸ ਦੇ ਬਕਾਏ ਲਈ ਫੰਡ ਦਿੱਤਾ। ਇਸ ਦੇ ਇਲਾਵਾ ਉਸ ਦੀਆਂ ਜ਼ਰੂਰਤਾਂ ਅਤੇ ਉਸ ਦੇ ਪਰਿਵਾਰ ਦੇ ਕੰਮ ਦੇ ਸਮਾਂ ਸਾਰਣੀ ਦੇ ਕਾਰਨ ਰੈਮੋਸ ਪਰਿਵਾਰ ਨੂੰ ਵਾਧੂ ਸਹਾਇਤਾ ਦੀ ਲੋੜ ਸੀ। ਇਸ ਲਈ ਮੈਂ ਕੁਝ ਸਵਾਲ ਪੁੱਛੇ, ਸੁਣਿਆ ਅਤੇ ਵਿਅਕਤੀ ਕੇਂਦਰਿਤ ਸੋਚ ਦੀ ਵਰਤੋਂ ਕਰਕੇ ਮੈਂ ਜੋ ਸੁਣਿਆ ਉਸ ਤੇ ਅਮਲ ਕੀਤਾ। ਇਕੱਠੇ ਮਿਲ ਕੇ ਸੋਫੀਆ ਨੂੰ ਨਿੱਜੀ ਸਹਾਇਤਾ ਪ੍ਰਦਾਨ ਕਰਕੇ ਇਹ ਹੱਲ ਲੱਭਿਆ। ਨੈਂਸੀ ਨੂੰ ਵੀਕਐਂਡ ਤੇ ਸੋਫੀਆ ਦੀ ਮਦਦ ਕਰਨ ਲਈ ਨਿਯੁਕਤ ਕੀਤਾ ਤਾਂ ਜੋ ਉਹ ਮਿਸਟਰੀ ਮੇਵਨ ਮੀਟਿੰਗਾਂ ਵਿੱਚ ਸ਼ਾਮਿਲ ਹੋ ਸਕੇ। ਪੰਜ ਵਾਰ ਕਹੋ ਤੇਜ਼ੀ ਨਾਲ, ਕਾਗਜ਼ ਤੇ ਇਹ ਕਿਹੋ ਜਿਹਾ ਦਿਖਾਈ ਦਿੰਦਾ ਹੈ? ਤੁਹਾਡੇ ਲੋੜੀਂਦੇ ਨਤੀਜੇ ਨਾਲ ਸ਼ੁਰੂ ਕਰਦੇ ਹਾਂ। ਹਮੇਸ਼ਾ ਪੁੱਛੋ, ਤੁਸੀਂ ਆਪਣੀ ਯੋਜਨਾ ਕਿਵੇਂ ਲਿਖਣਾ ਚਾਹੁੰਦੇ ਹੋ? ਸੋਫੀਆ ਨੇ ਇਸ ਨੂੰ ਇਸ ਤਰ੍ਹਾਂ ਭਰਿਆ। ਸੋਫੀਆ ਮਿਸਟਰੀ ਮੇਵਨ ਬੁੱਕ ਕਲੱਬ ਵਿੱਚ ਘੁੰਮਣਾ ਅਤੇ ਦੋਸਤ ਬਣਾਉਣਾ ਚਾਹੁੰਦੀ ਹੈ। ਕੁਝ ਲੋਕ ਆਪਣੇ ਤੇ ਵਾਕ ਲਿਖਣਾ ਪਸੰਦ ਕਰਦੇ ਨੇ ਤੇ ਇਹ ਵੀ ਚੱਲਦਾ ਹੈ। ਆਓ ਅਸੀਂ ਸਰਵਿਸਿਜ਼ ਨੂੰ ਭਰੀਏ। ਨਿੱਜੀ ਸਹਾਇਤਾ ਨਾਲ ਸ਼ੁਰੂ ਕਰਦੇ ਹਾਂ। ਸਰਵਿਸ ਅਤੇ ਸਹਾਇਤਾ ਹੈ ਨਿੱਜੀ ਸਹਾਇਤਾ, ਸਮਰਥਤ ਪੀਏ ਪੈਲਸ। ਸ਼ੁਰੂਆਤੀ ਮਿਤੀ ਹੈ ਸੇਵਾਵਾਂ ਦਾ ਪਹਿਲਾ ਦਿਨ। ਸਮਾਪਤੀ ਮਿਤੀ ਅੱਜ ਤੋਂ 6 ਮਹੀਨੇ। ਇਹ ਨਾ ਭੁੱਲੋ ਕਿ ਲੋੜ ਪੈਣ ਤੇ ਅਸੀਂ ਹਮੇਸ਼ਾ ਵਧਾ ਸਕਦੇ ਹਾਂ। ਨਿੱਜੀ ਸਹਾਇਤਾ ਸੇਵਾਵਾਂ ਪ੍ਰਤੀ ਘੰਟੇ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸੋਫੀਆ ਨੂੰ ਹਫ਼ਤੇ ਵਿੱਚ ਇੱਕ ਵਾਰ ਨੈਂਸੀ ਦੀ ਲੋੜ ਸੀ, ਇਸ ਲਈ ਅਸੀਂ ਉਸ ਨੂੰ ਮਹੀਨੇ ਵਿੱਚ 12 ਘੰਟੇ ਦਿੱਤੇ। ਬਾਅਦ ਵਿੱਚ ਨੈਂਸੀ ਦੀਆਂ ਸੇਵਾਵਾਂ ਦੀ ਹਫ਼ਤੇ ਵਿੱਚ ਦੋ ਵਾਰ ਲੋੜ ਹੋਵੇਗੀ, ਇਸ ਲਈ ਅਸੀਂ ਸੋਫੀਆ ਦੇ IPP ਨੂੰ ਮਹੀਨੇ ਵਿੱਚ 24 ਘੰਟੇ ਅਪਡੇਟ ਕੀਤਾ ਤੇ ਸੇਵਾ ਨੂੰ ਰੀਜਨਲ ਸੈਂਟਰ ਦੁਆਰਾ ਫੰਡ ਦਿੱਤਾ ਜਾਂਦਾ ਹੈ। ਸੋ ਅਸੀਂ ਹੱਲ ਕੀਤਾ ਕਿ ਸੋਫੀਆ ਕਲੱਬ ਵਿੱਚ ਕਿਵੇਂ ਹਿੱਸਾ ਲੈ ਸਕਦੀ ਹੈ। ਹੁਣ ਪਤਾ ਲਗਾਉਣਾ ਹੈ ਕਿ ਭੁਗਤਾਨ ਕਿਵੇਂ ਕਰਨਾ ਹੈ। ਰੀਜਨਲ ਸੈਂਟਰ ਹਮੇਸ਼ਾ ਸੇਵਾਵਾਂ ਨੂੰ ਅਪਡੇਟ ਕਰਦਾ ਰਹਿੰਦਾ ਹੈ ਅਤੇ ਮੈਨੂੰ ਪਤਾ ਲੱਗਾ ਕਿ ਕਲੱਬ ਦੇ ਬਕਾਏ ਸੋਸ਼ਲ ਰੀਕ੍ਰੀਏਸ਼ਨ ਅਤੇ ਕੈਂਪ ਸਰਵਿਸਿਜ਼ ਦੇ ਅਧੀਨ ਕਵਰ ਕੀਤੇ ਜਾ ਸਕਦੇ ਨੇ। ਆਓ ਇਸ ਨੂੰ ਭਰੀਏ।
ਸਰਵਿਸ ਅਤੇ ਸਹਾਇਤਾ, Social Recreation and Camp Services। ਸਮਰਥਤ ਮਿਸਟਰੀ ਮੇਵਨਸ। ਸ਼ੁਰੂਆਤੀ ਮਿਤੀ ਉਹ ਦਿਨ ਜਦੋਂ ਉਹ ਕਲੱਬ ਵਿੱਚ ਸ਼ਾਮਿਲ ਹੋਏ ਸੀ। ਸਮਾਪਤੀ ਮਿਤੀ ਆਖਰੀ ਦਿਨ ਜਦੋਂ ਸੇਵਾਵਾਂ ਹੋਣ ਲਈ ਅਧਿਕਾਰਿਤ ਹਨ। ਇਸ ਮਾਮਲੇ ਵਿੱਚ ਹੁਣ ਤੋਂ 6 ਮਹੀਨੇ ਬਾਅਦ। ਪਰ ਚਿੰਤਾ ਨਾ ਕਰੋ, ਅਸੀਂ ਹਮੇਸ਼ਾ ਸੇਵਾਵਾਂ ਨੂੰ ਵਧਾ ਸਕਦੇ ਹਾਂ ਜਦੋਂ ਉਹ ਅੰਤਿਮ ਮਿਤੀ ਦੇ ਨੇੜੇ ਹੋਣ। ਹੁਣ, ਜਦੋਂ ਕਿ ਕੁਝ ਸਹਾਇਤਾ ਪੂਰੀ ਤਰ੍ਹਾਂ ਇੱਕ ਸਰੋਤ ਦੁਆਰਾ ਫੰਡ ਹੁੰਦੀ ਹੈ, ਦੂਸਰੀ ਕਈ ਸਰੋਤਾਂ ਤੇ ਨਿਰਭਰ ਹੁੰਦੀ ਹੈ। ਇਸ ਸਥਿਤੀ ਵਿੱਚ ਇਹ ਪੂਰੀ ਤਰ੍ਹਾਂ ਰੀਜਨਲ ਸੈਂਟਰ ਦੁਆਰਾ ਫੰਡ ਕੀਤੀ ਜਾਂਦੀ ਹੈ। ਇਹ ਉਦੋਂ ਤੱਕ ਜਾਰੀ ਰਹਿੰਦਾ ਹੈ ਜਦੋਂ ਤੁਹਾਡੇ ਸਾਰੇ ਚੁਣੇ ਹੋਏ ਜੀਵਨ ਖੇਤਰ ਪੂਰੇ ਨਹੀਂ ਹੋ ਜਾਂਦੇ। ਇੱਕ ਵਾਰ ਇਹ ਹੋ ਜਾਣ ਦੇ ਬਾਅਦ ਅਸੀਂ ਸਮਝੌਤੇ ਭਾਗ ਵਿੱਚ ਅੱਗੇ ਵਧਦੇ ਹਾਂ। ਜਿਨ੍ਹਾਂ ਲੋਕਾਂ ਦਾ ਤੁਸੀਂ ਸਮਰਥਨ ਕਰਦੇ ਹੋ, ਉਹ ਸਾਰੀਆਂ ਸਰਵਿਸਿਜ਼, ਕੁਝ ਸਰਵਿਸਿਜ਼ ਜਾਂ ਨੋ ਸਰਵਿਸਿਜ਼ ਤੇ ਸਹਿਮਤ ਹੋ ਸਕਦੇ ਹਨ। ਜੇ ਰੀਜਨਲ ਸੈਂਟਰ ਦੁਆਰਾ ਉਹਨਾਂ ਦੀਆਂ ਸੇਵਾਵਾਂ ਲਈ ਕੀਤੇ ਗਏ ਫੈਸਲੇ ਨੂੰ ਚੁਣੌਤੀ ਦੇਣ ਦੀ ਲੋੜ ਹੈ, ਤਾਂ ਉਹ ਨੋਟਿਸ ਦੀ ਬੇਨਤੀ ਕਰ ਸਕਦੇ ਹਨ। ਅੱਗੇ ਆਓ ਤਿੰਨ ਮਹੱਤਵਪੂਰਨ ਚੀਜ਼ਾਂ ਦੀ ਜਾਂਚ ਕਰੀਏ। ਪਹਿਲੀ, ਅਸੀਂ ਪੁਸ਼ਟੀ ਕਰਾਂਗੇ ਕਿ ਤੁਹਾਨੂੰ ਪਿਛਲੇ ਸਾਲ ਰੀਜਨਲ ਸੈਂਟਰ ਦੁਆਰਾ ਤੁਹਾਡੇ ਲਈ ਫੰਡ ਕੀਤੀਆਂ ਸਰਵਿਸਿਜ਼ ਅਤੇ ਸਹਾਇਤਾਵਾਂ ਦਾ ਬਿਆਨ ਮਿਲਿਆ ਹੈ। ਦੂਜੀ, ਅਸੀਂ ਤੁਹਾਡੇ ਸਹਾਇਤਾ ਸਰਕਲ ਦੁਆਰਾ ਮੌਜੂਦ ਜਾਂ ਭਵਿੱਖੀ IPP ਤਬਦੀਲੀਆਂ ਬਾਰੇ ਸਾਂਝੀ ਕੀਤੀ ਗਈ ਜਾਣਕਾਰੀ ਤੇ ਚਰਚਾ ਕਰਾਂਗੇ। ਤੇ ਤੀਜੀ, ਅਸੀਂ ਆਪਣੀ ਅਗਲੀ IPP meeting ਲਈ ਤਾਰੀਖ ਤੈਅ ਕਰਾਂਗੇ। ਤੁਹਾਡਾ IPP 3 ਸਾਲਾਂ ਲਈ ਠੀਕ ਹੈ ਅਤੇ ਉਸ ਸਮੇਂ ਦੌਰਾਨ ਅਸੀਂ ਸਥਿਤੀ ਦੇ ਆਧਾਰ ਤੇ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਲੋੜ ਅਨੁਸਾਰ ਇਸ ਨੂੰ ਅਪਡੇਟ ਕਰਾਂਗੇ। ਬਸ ਹੋ ਗਿਆ। ਹੁਣ ਤੁਸੀਂ ਕੁਝ ਵਿਸ਼ੇਸ਼ ਪ੍ਰੋਗਰਾਮਾਂ ਅਤੇ ਉਹਨਾਂ ਦੇ ਅਧਿਕਾਰਾਂ ਦੀ ਜਾਣਕਾਰੀ ਤੇ ਚਰਚਾ ਕਰੋਗੇ। ਆਓ ਸ਼ੁਰੂਆਤ ਕਰੀਏ ਸੈਲਫ ਡਾਇਰੈਕਸ਼ਨ ਤੋਂ। ਸੈਲਫ ਡਾਇਰੈਕਸ਼ਨ ਤੁਹਾਡੀਆਂ ਆਪਣੀਆਂ ਸਰਵਿਸਿਜ਼ ਅਤੇ ਸਹਾਇਤਾਵਾਂ ਦਾ ਪ੍ਰਬੰਧਨ ਕਰਨ ਦਾ ਇੱਕ ਮੌਕਾ ਹੈ ਅਤੇ ਉਹ ਕੌਣ ਪ੍ਰਦਾਨ ਕਰਦਾ ਹੈ। ਸੋਫੀਆ ਤੇ ਉਸ ਦਾ ਪਰਿਵਾਰ ਜ਼ਿਆਦਾਤਰ ਟ੍ਰੈਡੀਸ਼ਨਲ ਸਰਵਿਸਿਜ਼ ਦੀ ਚੋਣ ਕਰਦਾ ਹੈ, ਪਰ ਉਹ ਸੈਲਫ ਡਾਇਰੈਕਟਡ ਸਰਵਿਸਿਜ਼ ਦੀ ਵੀ ਵਰਤੋਂ ਕਰਦੇ ਹਨ। ਸੋ ਉਸ ਦਾ ਅੰਕਲ ਟੀਟੋ ਰਿਸਪਾਈਟ ਪ੍ਰਦਾਨ ਕਰਵਾ ਸਕਦਾ ਹੈ। ਇੱਕ ਪਰਿਵਾਰ ਜੋ ਸਰਵਿਸਿਜ਼ ਦਾ ਪ੍ਰਬੰਧਨ ਕਰਨਾ ਚਾਹੁੰਦਾ ਹੈ ਅਤੇ ਆਪਣੇ ਸਟਾਫ ਨੂੰ ਨਿਯੁਕਤ ਕਰਦਾ ਹੈ, ਸੈਲਫ ਡਿਟਰਮੀਨੇਸ਼ਨ ਪ੍ਰੋਗਰਾਮ ਦੀ ਪੜਚੋਲ ਕਰ ਸਕਦਾ ਹੈ। ਵੈਲਫੇਅਰ ਤੇ ਇੰਸਟੀਟਿਊਸ਼ਨਸ ਕੋਡ ਦੀ ਧਾਰਾ 4731 ਰੀਜਨਲ ਸੈਂਟਰਸ ਨੂੰ ਉਹਨਾਂ ਲੋਕਾਂ ਲਈ ਇੱਕ ਪ੍ਰਕਿਰਿਆ ਉਪਲਬਧ ਕਰਾਉਣ ਦੀ ਲੋੜ ਹੈ ਜਿਨ੍ਹਾਂ ਦਾ ਅਸੀਂ ਸਮਰਥਨ ਕਰਦੇ ਹਾਂ, ਜੇਕਰ ਉਹਨਾਂ ਨੂੰ ਰੀਜਨਲ ਸੈਂਟਰ ਜਾਂ ਸਰਵਿਸ ਪ੍ਰੋਵਾਈਡਰ ਨਾਲ ਕੋਈ ਸ਼ਿਕਾਇਤ ਹੈ। ਵਿਸਲਬਲੋਅਰ ਨੀਤੀ ਦਾ ਮਤਲਬ ਹੈ ਕਿ ਜਿਨ੍ਹਾਂ ਲੋਕਾਂ ਦਾ ਅਸੀਂ ਸਮਰਥਨ ਕਰਦੇ ਹਾਂ, ਉਹ ਸੁਰੱਖਿਅਤ ਰਹਿਣ, ਭਾਵੇਂ ਉਹ ਗੁੰਮਨਾਮ ਤੌਰ ਤੇ ਗੈਰ ਕਾਨੂੰਨੀ ਗਤੀਵਿਧੀ ਦੀ ਰਿਪੋਰਟ ਕਰਦੇ ਹਨ, ਜਿੱਥੇ ਵੀ ਉਹਨਾਂ ਨੂੰ ਸੇਵਾਵਾਂ ਮਿਲਦੀਆਂ ਹਨ। ਕੈਲੀਫੋਰਨੀਆ ਦਾ ਕਹਿਣਾ ਹੈ ਕਿ IDD ਵਾਲੇ ਲੋਕਾਂ ਲਈ ਕੰਪੀਟੀਟਿਵ ਇੰਟੀਗ੍ਰੇਟਿਡ EMPLOYMENT ਦੇ ਮੌਕਿਆਂ ਨੂੰ ਸਭ ਤੋਂ ਵੱਧ ਤਰਜੀਹ ਦਿੱਤੀ ਜਾਵੇਗੀ। ਸਰਵਿਸ ਕੋਆਰਡੀਨੇਟਰਾਂ ਦੇ ਤੌਰ ਤੇ ਸਾਨੂੰ ਰੁਜ਼ਗਾਰ ਨੂੰ ਤਰਜੀਹ ਦੇਣੀ ਚਾਹੀਦੀ ਹੈ ਜਿਵੇਂ ਹੀ ਕੋਈ ਯੋਗ ਹੋ ਕੇ ਕੰਮ ਕਰਨਾ ਚਾਹੁੰਦਾ ਹੈ। ਇਹ ਸਾਡੇ ਸਕੂਲ ਪ੍ਰਣਾਲੀ ਨਾਲ ਭਾਈਵਾਲੀ ਕਰਨ ਦਾ ਇੱਕ ਵਧੀਆ ਮੌਕਾ ਹੈ। ਰੀਜਨਲ ਸੈਂਟਰ IDD ਵਾਲੇ ਯੋਗ ਵਿਅਕਤੀਆਂ ਨੂੰ ਵੋਟ ਪਾਉਣ ਲਈ ਮਦਦ ਲਈ ਜ਼ਿੰਮੇਵਾਰ ਹੈ ਅਤੇ ਹਰ ਕਿਸੇ ਨੂੰ ਸੁਣਿਆ ਜਾਣ ਦਾ ਅਧਿਕਾਰ ਹੈ। ਰੀਜਨਲ ਸੈਂਟਰ ਇੱਕ ਟਰਾਂਸਪੋਰਟੇਸ਼ਨ ਯੋਜਨਾ ਦੇ ਤਹਿਤ ਇੱਕ ਐਡਲਟ ਨੂੰ ਯੋਗ ਹੋਣ ਤੇ ਸੁਰੱਖਿਅਤ ਜਨਤਕ ਆਵਾਜਾਈ ਦੀ ਮਦਦ ਕਰ ਸਕਦਾ ਹੈ, ਜੇਕਰ ਉਹ ਯੋਗ ਹਨ। ਜੇਕਰ ਨਹੀਂ ਤਾਂ ਅਸੀਂ ਡੇ ਸਰਵਿਸਿਜ਼ ਜਾਂ ਕੰਮ ਲਈ ਆਵਾਜਾਈ ਪ੍ਰਦਾਨ ਕਰਾਂਗੇ। ਅਸੀਂ ਹੁਣ ਕਦਮ ਦਰ ਕਦਮ IPP ਨੂੰ ਜਾਣਿਆ ਹੈ। ਕਰਨ ਲਈ ਸਿਰਫ ਇੱਕੋ ਚੀਜ਼ ਬਚੀ ਹੈ, ਦਸਤਖਤ। ਦਸਤਖਤ ਹੋ ਜਾਣ ਤੇ ਅਸੀਂ ਜਿਸ ਵੀ ਚੀਜ਼ ਦੀ ਚਰਚਾ ਕੀਤੀ ਹੈ, ਉਹ IPP ਦਾ ਹਿੱਸਾ ਬਣ ਜਾਂਦੀ ਹੈ ਅਤੇ ਹਰ ਵਾਰ ਜਦੋਂ ਤੁਹਾਡਾ IPP ਬਦਲਦਾ ਹੈ, ਹਰ ਇੱਕ ਨੂੰ ਦੁਬਾਰਾ ਦਸਤਖਤ ਕਰਨੇ ਪੈਣਗੇ। ਯਾਦ ਰੱਖੋ, ਤੁਹਾਡੀ ਯੋਜਨਾ ਟੀਮ ਆਪਣੇ ਹਰ ਕੰਮ ਵਿੱਚ ਵਿਅਕਤੀ ਕੇਂਦਰਿਤ ਹੋਣ ਦੀ ਕੋਸ਼ਿਸ਼ ਕਰਦੀ ਹੈ। ਇਹ ਬਿਹਤਰ ਜੀਵਨ ਬਣਾਉਣ ਵਿੱਚ ਮਦਦ ਕਰਨ ਬਾਰੇ ਹੈ।